ਦੋਸਤੋ, ਤਲਵਾੜੇ ਤੋਂ ਖਬਰ ਆਈ ਹੈ। ਤਲਵਾੜੇ ਦੇ ਨੇੜੇ ਪਿੰਡ ਹੈ ਅੱਡਾ ਝੀਰ ਦਾ ਖੂਹ, ਕਮਾਹੀ ਦੇਵੀ ਵੀ ਕਹਿੰਦੇ ਆ ਉਸ ਪਿੰਡ ਨੂੰ। ਤੇ ਉੱਥੇ ਕੰਢੀ ਦਾ ਪੁਲ ਹੈ, ਨਹਿਰ ਵਗਦੀ ਹੈ, ਨਦੀ ਵਗਦੀ ਹੈ। ਤਾਂ ਕੰਢੀ ਦੇ ਪੁਲ ਦੇ ਉੱਤੇ ਢੱਠੇ ਭਿੜ ਰਹੇ ਸੀਗੇ, ਅਵਾਰਾ ਡੰਗਰ ਜਿਹੜੇ ਤੁਰੇ ਫਿਰਦੇ ਆ ਉਹ ਭਿੜ ਰਹੇ ਸੀ। ਤਾਂ ਉਸ ਪੁਲ ਤੋਂ ਲੰਘ ਰਹੀ ਸੀ ਇੱਕ ਬੀਬੀ ਸੰਜੋਗਤਾ ਦੇਵੀ, ਜਿਹੜੀ ਕਿ ਸੁਭਾਸ਼ ਚੰਦਰ ਦੀ ਪਤਨੀ ਹੈ। ਉਹ ਢੱਠੇ ਭਿੜਦੇ ਭਿੜਦੇ ਸਕੂਟਰੀ ਦੇ ਵਿੱਚ ਟਕਰਾ ਗਏ, ਸਕੂਟਰੀ ਡੋਲ ਗਈ ਤੇ ਉਹ ਨਹਿਰ ਦੇ ਵਿੱਚ ਜਾ ਡਿੱਗੀ ਸੰਜੋਗਤਾ ਦੇਵੀ ਜਿਹੜੀ ਔਰਤ ਸੀ। ਤੇ ਉਹਦੇ ਪਿੱਛੇ ਇੱਕ ਬੈਠਾ ਹੋਇਆ ਬੱਚਾ ਸੀ, ਉਹਦਾ ਭਤੀਜਾ ਸੀ, ਸੌਰਵ ਨਾਂ ਦਾ ਬੱਚਾ। ਉਹ ਜ਼ਖਮੀ ਹੋ ਗਿਆ ਪਰ ਉਹ ਬਾਹਰ ਡਿੱਗ ਗਿਆ। ਤੇ ਸੰਜੋਗਤਾ ਦੇਵੀ ਜਦੋਂ ਨਹਿਰ ਦੇ ਵਿੱਚ ਜਾ ਡਿੱਗੀ ਤਾਂ ਉਹਦੀ ਲਾਸ਼ ਹੈ ਜਿਹੜੀ ਫਿਰ ਉਹ ਡੁੱਬ ਕੇ ਮਰ ਗਈ, ਉਹਦੀ ਮੌਤ ਹੋ ਗਈ ਹੈ ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ। ਤੇ ਉਹਦੀ ਲਾਸ਼ ਜਾ ਕੇ ਸਾਈਫਨ ਦੇ ਵਿੱਚ ਫਸ ਗਈ। ਪੁਲਿਸ ਨੂੰ ਸੂਚਨਾ ਦਿੱਤੀ ਗਈ, ਪਰ ਸਾਈਫਨ ਦੇ ਵਿੱਚ ਕਿਉਂਕਿ ਉਹ ਫਸੀ ਹੋਣ ਕਰਕੇ ਉਹਦੀ ਲਾਸ਼ ਕੱਢੀ ਨਹੀਂ ਜਾ ਸਕੀ। ਇੱਕ ਹੋਰ ਇਹ ਮਾੜੀ ਖਬਰ ਆ ਗਈ ਹੈ। ਪਿਛਲੇ ਦਿਨੀ ਆਪਾਂ ਰਾਜਵੀਰ ਜਵੰਦੇ ਨੂੰ ਤੋਰਿਆ ਦੁਖੀ ਮਨਾਂ ਦੇ ਨਾਲ, ਕਿਉਂਕਿ ਉਹ ਵੀ ਪਸ਼ੂਆਂ ਦੀ ਵਜ੍ਹਾ ਕਰਕੇ, ਅਵਾਰਾ ਡੰਗਰਾਂ ਦੀ ਵਜ੍ਹਾ ਕਰਕੇ ਮੌਤ ਦੇ ਮੂੰਹ 'ਚ ਜਾ ਪਿਆ। ਰਾਜਵੀਰ ਜਵੰਦਾ ਸੀ ਜਿਹੜਾ ਕਿ ਸੈਲੀਬ੍ਰਿਟੀ ਸੀ, ਵੱਡਾ ਗਾਇਕ ਸੀ, ਇਸ ਕਰਕੇ ਉਹਦੀ ਚਰਚਾ ਹੋਈ ਹੈ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ। ਪਰ ਇਹ ਸੰਜੋਗਤਾ ਦੇਵੀ ਦੀ ਤਾਂ ਨਿੱਕੀ ਜਿਹੀ ਖਬਰ ਅਖਬਾਰ ਦੇ ਵਿੱਚ ਲੱਗੀ ਹੈ, ਇਹਦੀ ਕਿਤੇ ਚਰਚਾ ਨਹੀਂ ਹੋਏਗੀ, ਇਹਨੂੰ ਅਸੀਂ ਅਣਗੌਲਿਆ ਕਰ ਦਿਆਂਗੇ। ਇਸੇ ਤਰ੍ਹਾਂ ਹੁੰਦਾ, ਜਿਹੜੇ ਸੈਲੀਬ੍ਰਿਟੀ ਹੁੰਦੀ ਹੈ ਉਹਦੇ ਉੱਤੇ ਤਾਂ ਚਰਚਾ ਹੋ ਜਾਂਦੀ ਹੈ, ਹੋਣੀ ਵੀ ਚਾਹੀਦੀ ਹੈ। ਪਰ ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਸਧਾਰਨ ਲੋਕ ਕਹਿੰਦੇ ਹਾਂ, ਆਮ ਲੋਕ ਕਹਿੰਦੇ ਹਾਂ, ਉਹਨਾਂ ਦੀ ਵੀ ਚਰਚਾ ਹੋਣੀ ਚਾਹੀਦੀ ਹੈ। ਤੇ ਮੇਰਾ ਇਹ ਵੀਡੀਓ ਪਾਉਣ ਦਾ ਮਤਲਬ ਇਹ ਹੈ ਕਿ ਯਾਰੋ, ਅਵਾਰਾ ਡੰਗਰਾਂ ਵਾਲਾ ਜਿਹੜਾ ਮਸਲਾ ਹੈਗਾ, ਇਹਦੇ ਉੱਤੇ ਚੁੱਪ ਕਰਕੇ ਨਾ ਬੈਠੋ। ਪਤਾ ਨਹੀਂ ਮੇਰਾ ਨੰਬਰ ਲੱਗ ਜੇ, ਕਿਹਦਾ ਨੰਬਰ ਲੱਗ ਜੇ। ਸੜਕਾਂ ਦੇ ਉੱਤੇ ਮੌਤ ਨੱਚ ਰਹੀ ਹੈ। ਇਸ ਮੌਤ ਤੋਂ ਬਚਣ ਵਾਸਤੇ ਅਵਾਰਾ ਪਸ਼ੂਆਂ ਦਾ, ਇਹ ਜਿਹੜੀਆਂ ਗਊਆਂ ਨੇ, ਢੱਠੇ ਨੇ, ਅਵਾਰਾ ਕੁੱਤੇ ਨੇ, ਬੱਚਿਆਂ ਨੂੰ ਨੋਚ-ਨੋਚ ਕੇ ਖਾ ਜਾਂਦੇ ਨੇਗੇ, ਬਜ਼ੁਰਗਾਂ ਨੂੰ ਨੋਚ ਕੇ ਖਾ ਜਾਂਦੇ ਨੇ, ਉਹਨਾਂ ਦਾ ਢੁਕਵਾਂ ਪ੍ਰਬੰਧ ਕਰਾਉਣ ਲਈ, ਸਰਕਾਰਾਂ ਤੇ ਦਬਾਅ ਬਣਾਉਣ ਲਈ ਤੇ ਲੋਕਲ ਜਿਹੜੀਆਂ ਮਿਊਨਿਸਪੈਲਿਟੀਆਂ ਨੇ, ਪੰਚਾਇਤਾਂ ਨੇ, ਇਹਨਾਂ ਦੀਆਂ ਵੀ ਕੋਈ ਜ਼ਿੰਮੇਵਾਰੀਆਂ, ਇਹਨਾਂ ਨੂੰ ਅਖਤਿਆਰ ਦੇਵੇ ਸਰਕਾਰ, ਕੋਈ ਗੱਲ ਕਰੇ, ਕੋਈ ਇਹ ਕੰਨ ਤੇ ਜੂੰ ਨਹੀਂ ਸਰਕ ਰਹੀ। ਔਰ ਸਾਡੇ ਮੁੱਖ ਮੰਤਰੀ ਹੈ ਜਿਹੜੇ ਰਾਜਵੀਰ ਜਵੰਦੇ ਦੇ, ਉਹ ਗਏ ਹੈ ਸੰਸਕਾਰ ਤੇ ਵੀ ਗਏ ਤੇ ਉਹਦੇ ਹਾਲ ਚਾਲ ਪੁੱਛਣ ਉਹਦਾ, ਉਸ ਹਸਪੀਟਲ ਵੀ ਗਏ ਜਿੱਥੇ ਉਹ ਦਾਖਲ ਸੀ। ਪਰ ਆਮ ਬੰਦੇ ਤੇ ਮੌਤ ਦੇ ਮੂੰਹ 'ਚ ਚਲੇ ਜਾਂਦੇ ਨੇਗੇ, ਉਹਨਾਂ ਦਾ ਸੰਸਕਾਰ ਹੋ ਜਾਂਦਾ ਤੇ ਇਹ ਕਹਿ ਕੇ ਸਰ ਜਾਂਦਾ ਕਿ ਲਿਖੀ ਐਵੇਂ ਸੀ।
ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਲਗਾਤਾਰ ਇਸ ਮਸਲੇ ਦੇ ਉੱਤੇ ਤੁਸੀਂ ਆਪਣੀ ਫੇਸਬੁੱਕ ਦੇ ਉੱਤੇ, ਚਾਹੇ ਤੁਸੀਂ ਆਪਣੇ ਟਵਿੱਟਰ ਦੇ ਉੱਤੇ, ਕਿੱਥੇ ਵੀ ਤੁਸੀਂ ਕਿਸ ਤਰ੍ਹਾਂ ਇਸ ਮਸਲੇ ਦੇ ਉੱਤੇ ਪ੍ਰਚਾਰ ਕਰ ਸਕਦੇ ਹੋ, ਪ੍ਰਚਾਰ ਕਰੋ। ਜੇ ਨਹੀਂ ਕੁਛ ਆਪ ਬੋਲਣ ਜੋਗੇ, ਲਿਖੋ ਫੇਸਬੁੱਕ ਦੇ ਉੱਤੇ, ਨਹੀਂ ਲਿਖਣ ਜੋਗੇ, ਆ ਮੇਰੇ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਮੈਂ ਤੇ ਲਗਾਤਾਰ ਬੋਲਦਾ ਰਹੂੰਗਾ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਹ ਸੰਯੁਕਤਾ ਦੇਵੀ ਸਾਡੇ ਹੱਥਾਂ 'ਚੋਂ ਚਲੀ ਗਈ ਹੈ, ਹੁਣ ਕੱਲ੍ਹ ਨੂੰ ਕਿਹਦਾ ਹੋਰ ਨੰਬਰ ਲੱਗੇਗਾ ਕੋਈ ਪਤਾ ਨਹੀਂ, ਪਰ ਇਹ ਡੰਗਰ ਜਿਉਂ ਦੀ ਤਿਉਂ ਉਵੇਂ ਤੁਰੇ ਫਿਰਦੇ ਨੇਗੇ। ਮੈਂ ਆਸ ਕਰਦਾ ਤੁਸੀਂ ਇਸ ਮਸਲੇ ਤੇ ਜ਼ਰੂਰ ਧਿਆਨ ਦਿਓਗੇ ਤੇ Meghraj Ralla YouTube channel ਨੂੰ ਤੁਸੀਂ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਓਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।